ਲੁਧਿਆਣੇ ਅਸੀਂ ਉਧਰ ਕੰਮ ਕਰਕੇ ਆਏ ਤੇ ਉਧਰ ਅਸੀਂ ਲੈਣ ਗਏ ਸੀ ਸਮਾਨ ਆ ਸ਼ੂਜ਼ ਵਗੈਰਾ, ਤੇ ਫਿਰ ਉਹਨਾਂ ਨੇ ਸਾਨੂੰ ਦਿੱਤਾ 5000 ਰੁਪਏ। ਉਹਨਾਂ ਦੇ ਵੀ ਇਹੀ ਸਾਂਝੇ ਘਰ ਦਾ ਕਰਕੇ ਪੰਗਾ ਪਿਆ ਹੋਇਆ ਸੀਗਾ, ਤੇ ਜੋ ਵੀ ਸਾਡੀ ਥਿਊਰੀ ਸੀ, ਸਲਾਹ ਦਿੱਤੀ ਉਹਨਾਂ ਨੂੰ, ਤੇ ਉਹ ਕੰਮ ਓਕੇ ਹੋ ਗਿਆ। ਆਹ ਦੇਖ ਲਓ ਜੀ, ਤੁਹਾਡੇ ਸਾਹਮਣੇ ਆ ਪੂਰੀ 20-25 ਫੁੱਟ ਕੰਧ ਨਿਕਲੀ ਵੀ ਆ। ਇੱਧਰ ਵੀ ਘਰ ਆ ਜੀ ਇਹ, ਤੇ ਮੋਟਰ ਦੇਖਿਓ ਨਿਉ ਦੇ ਥੱਲੇ ਆ ਬਾਈ। ਆਹ ਦੇਖ ਲਓ ਨਿਉ ਦੇ ਥੱਲੇ, ਉਧਰ ਦੀ ਵੀ ਦਿਖਾਉਣਾ ਤੁਹਾਨੂੰ ਨਿਉ ਦੇ ਥੱਲੇ ਮੋਟਰ ਇਹ ਕਾਹ ਤੋਂ ਆਈ ਆ, ਕੀ ਗੱਲ ਆ, ਕੀ ਚੱਕਰ ਆ, ਇਹਦਾ ਹੱਲ ਕੀ ਆ, ਇਹ ਵੀ ਦੱਸੂਗਾ। ਵੀਡੀਓ ਦੇ ਵਿੱਚ ਬਣੇ ਰਹੋ। ਬਿਲਕੁਲ ਇਸੇ ਤਰ੍ਹਾਂ ਹੀ ਜਿਵੇਂ ਆ ਤੁਹਾਨੂੰ ਦੇਖਣ ਨੂੰ ਮਿਲਿਆ ਨਾ, ਸਾਂਝੇ ਘਰ ਦੇ ਵਿੱਚ ਉਹਨਾਂ ਦੀ ਮੋਟਰ ਨਿਉ ਥੱਲੇ ਆ ਗਈ ਸੀ। ਆ ਨਿਉ ਥੱਲੇ ਆਇਆ ਵਾ ਬੋਰ। ਇਹ ਬਹੁਤ ਮੁਸ਼ਕਲ ਦੇ ਨਾਲ ਅਸੀਂ ਉੱਥੇ ਲੁਧਿਆਣੇ ਹੱਲ ਕਰਤਾ ਸੀਗਾ। ਇਹਨਾਂ ਨੂੰ ਅਸੀਂ ਕਿਹਾ ਹੋਇਆ ਘਰ ਵਾਲਿਆਂ ਨੂੰ, ਇਹ ਕਹਿੰਦੇ ਵੀ ਅਸੀਂ ਥੋੜ੍ਹੇ ਟਾਈਮ ਤੱਕ ਕਰਵਾ ਲਾਂਗੇ, ਵੀ ਸਾਨੂੰ ਜਦੋਂ ਤੁਹਾਡੇ ਕੋਲੇ ਮਤਲਬ ਹੋਇਆ ਸਾਡਾ ਲੋਟ ਬਾਟ। ਤੇ ਉਹ ਮੈਂ ਕਿਹਾ ਵੀ ਠੀਕ ਹੈ ਜੀ, ਓਕੇ। ਪਰ ਲੁਧਿਆਣੇ ਵਾਲੇ ਨੇ ਖੁਸ਼ ਹੋ ਕੇ ਤੁਹਾਡੇ ਸਾਹਮਣੇ ਦਿਖਾਇਆ ਸੀ ਵੀ ਪੈਸੇ ਉਹਨਾਂ ਨੇ ਸਾਨੂੰ ਦਿੱਤੇ ਆ, ਹਨਾ। ਵਿੱਚੋਂ ਬਾਈ ਅਸੀਂ ਪਾਈਪ ਬਾਹਰ ਕੱਢ ਦੇਣਾਗਾ ਜਦੋਂ ਉਹ ਕਹਿਣਗੇ ਸਮਾਨ ਅਸੀਂ ਮੰਗਾਈ ਬੈਠੇ ਆ। ਤੇ ਆਹ ਦੇਖ ਲਓ ਫਿਟਿੰਗ ਫੁਟਿੰਗ ਦਾ ਵੀ ਸਮਾਨ ਹੈਗਾ ਗਾ।
ਬਾਈ ਅਸੀਂ ਨਾ ਚੱਕ ਕੇ ਬੋਰ ਤਾਂ ਲੈ ਗਏ, ਤਾਂ ਛੱਤ ਤੇ ਲੈ ਗਏ ਬੋਰ ਤੇ।
ਆਹ ਦੇਖ ਲਓ ਉਹਦੇ ਵਿੱਚੋਂ ਪੈਪ ਬਾਹਰ ਕਿਵੇਂ ਕੱਢਣਾ ਗਾ, ਉਹ ਤੁਹਾਨੂੰ ਮੈਂ ਦੱਸੂਗਾ।
ਪਰ ਹੁਣ ਇਸ ਤਰ੍ਹਾਂ ਹੀ ਕਦੇ ਵੀ ਕਈ ਕੋਈ ਦਿੱਕਤ ਹੁੰਦੀ ਹੈ ਨਾ, ਪਰੇਸ਼ਾਨੀ, ਤੇ ਸਾਨੂੰ ਦੱਸ ਸਕਦੇ ਆ, ਉਹਦਾ ਆਪਾਂ ਹੱਲ ਕਰ ਲਾਂਗੇ।
ਪਰ ਹੁਣ ਆਏਂ ਆ ਵੀ ਜੇ ਘਰ ਦੇ ਮਨਜ਼ੂਰ ਕਰਨ ਗੱਲਬਾਤ ਨੂੰ ਫੇਰ ਆ, ਹਨਾ।
ਠੀਕ ਹੈ ਜੀ, ਓਕੇ, thank you ਵੀਰੇ।
ਮੰਨਦੇ ਤਾਂ ਹੈਗੇ ਆ ਉਹ। ਉਹ ਕਹਿੰਦੇ ਵੀ ਯਾਰ ਕੱਢ ਦਿਓ ਪਾਈਪ ਤੁਸੀਂ ਬਾਹਰ। ਮੈਂ ਕਿਹਾ ਵੀ ਠੀਕ ਆ। ਆਹ ਬੰਦੇ ਮੇਰੇ ਨਾਲ ਲੱਗਣਗੇ, ਹਨਾ, ਠੀਕ ਆ ਨਾ, ਤੇ ਪੈਪ ਕਢਾਉਣ ਵਾਸਤੇ। ਤੇ ਇਹ ਕਹਿੰਦੇ ਬਾਈ ਅਸੀਂ ਤਿਆਰ ਆ ਚੰਗਾ ਤੇਰੇ ਨਾਲ ਪੈਪ ਕਢਾਉਣ ਵਾਸਤੇ।